ਉਸ ਬੱਚੇ ਦੇ ਮੂੰਹੋਂ ਮੈਂ ਸੁਣਿਆ I M F gabru. ਮੈਂ ਜਦੋਂ ਉਹਨੂੰ ਪੁੱਛਿਆ ਤਾਂ ਉਹ ਉਹ ਕਹਿੰਦਾ ਕਿ ਗਾਣਾ ਨਵਾਂ ਆਇਆ ਹੈ ਕਰਨ ਔਜਲੇ ਦਾ। ਸਿਆਣੇ ਬੰਦੇ ਪਹਿਲਾਂ ਕਹਿੰਦੇ ਹੁੰਦੇ ਸਨ ਕਿ ਜੋ ਕਲਾਕਾਰ ਹੁੰਦਾ ਹੈ ਉਹ ਦੁਨੀਆ ਲਈ ਸ਼ੀਸ਼ੇ ਦਾ ਕੰਮ ਕਰਦਾ ਹੈ। ਹਾਂ, ਇਹ ਸ਼ੀਸ਼ੇ ਦਾ ਕੰਮ ਹੀ ਹੋਇਆ। ਉਸ ਬੱਚੇ ਨੇ ਜੋ ਕਰਨ ਔਜਲੇ ਨੇ ਬੋਲਿਆ, ਉਸਨੇ ਆਪਣੇ ਆਪ ਨੂੰ ਬੋਲਿਆ। ਉਸ ਨੂੰ ਨਹੀਂ ਪਤਾ ਕਿ ਐਮ ਐਫ ਦਾ ਮਤਲਬ ਕੀ ਹੈ। ਮੈਨੂੰ ਪਤਾ ਹੈ, ਤੁਹਾਨੂੰ ਪਤਾ ਹੈ। ਹਰ ਸਟੇਜ ਤੇ ਜ਼ਿਆਦਾਤਰ ਕਹਿੰਦਾ ਹੈ ਕਿ ਮੈਂ ਬਿਨਾਂ ਮਾਂ ਤੋਂ ਪਲਿਆ, ਬਿਨਾਂ ਬਾਪ ਤੋਂ ਪਲਿਆ, ਬਿਨਾਂ ਮਾਂ ਤੋਂ ਪਲਿਆ। ਉਹ ਬੰਦਾ ਇਸ ਤਰ੍ਹਾਂ ਦੇ ਗੀਤ ਕੱਢ ਰਿਹਾ। ਸਤਿ ਸ੍ਰੀ ਅਕਾਲ ਜੀ, ਮੈਂ bal_margindpura ਆਪ ਜੀ ਦੇ ਨਾਲ ਕੁਝ ਵਿਚਾਰ ਚਰਚਾ ਕਰਨੀਆਂ ਨੇ, ਕਿਉਂਕਿ ਜੋ ਪਿਛਲੇ ਦਿਨੀ ਗਾਣਾ ਆਇਆ ਕਰਨ ਔਜਲੇ ਦਾ ਐਮ ਐਫ gabru। ਮੈਂ ਅੱਜ ਜਦੋਂ ਪਿੰਡੋਂ ਆ ਰਿਹਾ ਸੀ ਤਾਂ ਇੱਕ ਪੰਜਵੀਂ ਛੇਵੀਂ ਚ ਪੜ੍ਹਦਾ ਹੋਏਗਾ ਬੱਚਾ, ਕੋਈ ਇੰਨੀ ਜ਼ਿਆਦਾ ਉਮਰ ਨਹੀਂ ਹੋਏਗੀ, ਵੱਧ ਤੋਂ ਵੱਧ ਦਸ ਸਾਲ ਦੀ ਉਹਦੀ ਉਮਰ ਹੋਏਗੀ। ਉਸ ਬੱਚੇ ਦੇ ਮੂੰਹੋਂ ਮੈਂ ਸੁਣਿਆ I M F gabru. ਮੈਂ ਜਦੋਂ ਉਹਨੂੰ ਪੁੱਛਿਆ ਤਾਂ ਉਹ ਉਹ ਕਹਿੰਦਾ ਕਿ ਗਾਣਾ ਨਵਾਂ ਆਇਆ ਹੈ ਕਰਨ ਔਜਲੇ ਦਾ, ਕਿਉਂਕਿ ਉਸ ਗਾਣੇ ਦੇ ਉੱਤੇ ਜਦੋਂ ਮੈਂ ਸੁਣਿਆ ਤਾਂ ਉਸ ਗਾਣੇ ਦੇ ਵਿੱਚ ਕਿਹਾ ਹੋਇਆ ਸੀ I M F gabru, ਉਸ ਦੇ ਵਿੱਚ ਕੰਧਾਂ ਤੇ ਵੀ ਲਿਖਿਆ ਹੋਇਆ ਹੈ। ਸਿਆਣੇ ਬੰਦੇ ਪਹਿਲਾਂ ਕਹਿੰਦੇ ਹੁੰਦੇ ਸਨ ਕਿ ਜੋ ਕਲਾਕਾਰ ਹੁੰਦਾ ਹੈ ਉਹ ਦੁਨੀਆ ਲਈ ਸ਼ੀਸ਼ੇ ਦਾ ਕੰਮ ਕਰਦਾ ਹੈ। ਹਾਂ, ਇਹ ਸ਼ੀਸ਼ੇ ਦਾ ਕੰਮ ਹੀ ਹੋਇਆ। ਉਸ ਬੱਚੇ ਨੇ ਜੋ ਕਰਨ ਔਜਲੇ ਨੇ ਬੋਲਿਆ, ਉਸਨੇ ਆਪਣੇ ਆਪ ਨੂੰ ਬੋਲਿਆ, ਉਹ ਉਸਨੇ ਗਾਇਆ ਗੀਤ। ਸੋ ਉਸ ਨੂੰ ਨਹੀਂ ਪਤਾ ਕਿ ਐਮ ਐਫ ਦਾ ਮਤਲਬ ਕੀ ਹੈ। ਮੈਨੂੰ ਪਤਾ ਹੈ, ਤੁਹਾਨੂੰ ਪਤਾ ਹੈ, ਜੋ ਮੇਰੀ ਉਮਰ ਦੇ ਬੱਚੇ ਨੇ, ਜੋ ਮੇਰੀ ਉਮਰ ਦੇ ਨੌਜਵਾਨ ਨੇ, ਉਹਨਾਂ ਨੂੰ ਪਤਾ ਹੈ, ਮੇਰੇ ਤੋਂ ਸਿਆਣੇ ਨੇ ਸਾਰੇ। karnaujla ਵੀ ਸਤਾਈ ਅਠਾਈ ਸਾਲ ਉਹਦੀ ਉਮਰ ਹੋ ਗਈ ਹੋਏਗੀ, ਇੰਨੀ ਕੀ ਮੇਰੀ ਹੈ। ਮੈਨੂੰ ਜੇ ਪਤਾ ਹੈ ਤੇ ਇਹ ਗਲਤ ਹੈ ਤਾਂ ਉਸ ਨੂੰ ਵੀ ਪਤਾ ਹੋਏਗਾ ਕਿ ਇਹ ਲਫ਼ਜ਼ ਜੋ ਨੇ ਉਹ ਗਲਤ ਨੇ। ਉਸਨੇ ਆਪਣੇ ਗੀਤ ਦੇ ਵਿੱਚ ਪਾਇਆ ਐਮ ਐਫ gabru। ਸੋ ਕਿਉਂਕਿ ਇਸ ਦਾ ਜੋ ਐਮ ਐਫ ਦਾ ਅਗਰ ਪੰਜਾਬੀ ਦੇ ਵਿੱਚ ਆਪਾਂ ਵਿਸਥਾਰ ਦੇ ਨਾਲ ਬੋਲਿਆ ਜਾਵੇ ਤਾਂ ਕਿਸੇ ਨੂੰ ਵੀ ਅਗਰ ਕਿਹਾ ਜਾਏ ਤਾਂ ਇਹ ਗਾਲ ਹੈ। ਅਗਰ ਇਹ ਕਿਸੇ ਨੂੰ ਕਹਿ ਦਿੱਤਾ ਜਾਵੇ ਤਾਂ ਸਿਰ ਪਾੜ ਜਾਂਦੇ ਨੇ, ਥਾਣੇ ਕਚਹਿਰੀਆਂ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ। ਸੋ ਉਹ ਆਪਣੇ ਆਪ ਨੂੰ ਕਹਿ ਰਿਹਾ, ਉਸਨੇ ਜੋ ਹਰ ਸਟੇਜ ਤੇ ਜ਼ਿਆਦਾਤਰ ਕਹਿੰਦਾ ਕਿ ਮੈਂ ਬਿਨਾਂ ਮਾਂ ਤੋਂ ਪਲਿਆ, ਬਿਨਾਂ ਬਾਪ ਤੋਂ ਪਲਿਆ, ਬਿਨਾਂ ਮਾਂ ਤੋਂ ਪਲਿਆ। ਉਹ ਬੰਦਾ ਇਸ ਤਰ੍ਹਾਂ ਦੇ ਗੀਤ ਕੱਢ ਰਿਹਾ।
ਆਪਣੇ ਆਪ ਨੂੰ ਗੀਤਾਂ ਦੀ ਮਸ਼ੀਨ ਦੱਸਦਾ ਹੈ, ਵਧੀਆ ਗੱਲ ਹੈ, ਵਧੀਆ ਗੀਤ ਵੀ ਨੇ ਉਹਦੇ, ਪਰ ਇਸ ਤਰ੍ਹਾਂ ਦੇ ਜੋ ਗੀਤ ਆਉਂਦੇ ਨੇ ਜਾਂ ਉਸਦਾ ਇਹ ਗੀਤ ਹੈ, ਇਸ ਬਾਰੇ ਉਸਨੂੰ ਸੋਚਣਾ ਚਾਹੀਦਾ ਸੀ ਪਹਿਲਾਂ, ਫਿਰ ਕਰਨਾ ਚਾਹੀਦਾ ਸੀ, ਕਿਸੇ ਨੂੰ ਪੁੱਛਣਾ ਚਾਹੀਦਾ ਸੀ, ਸਿਆਣੇ ਬੰਦੇ ਨੂੰ। ਸੋ ਇਹ ਜੋ ਗੀਤ ਹੈ, ਗੀਤ ਨੇ ਬੱਚਿਆਂ ਤੇ ਵੀ ਬਹੁਤ ਪ੍ਰਭਾਵ ਪਾਇਆ, ਕਿਉਂਕਿ ਅੱਜ ਕੱਲ੍ਹ ਦੇ ਜੋ ਬੱਚੇ ਨੇ ਨਾ, ਉਹ ਐਮ ਐਫ ਬੀ ਸੀ ਇਸ ਤਰ੍ਹਾਂ ਦੇ ਜੋ ਸ਼ਾਰਟ ਵਰਡ ਫਾਰਮ ਨੇ ਜੋ ਬੋਲ ਦਿੰਦੇ ਨੇ, ਮਤਲਬ ਨਾਰਮਲੀ ਆਪਣੇ ਫਰੈਂਡ ਸਰਕਲ ਦੇ ਵਿੱਚ, ਪਰ ਇਹ ਚੀਜ਼ਾਂ ਨਹੀਂ ਬੋਲਣੀਆਂ ਚਾਹੀਦੀਆਂ। ਇਸ ਬਾਰੇ ਆਪਾਂ ਕਿਸੇ ਦਿਨ ਵਿਸਥਾਰ ਨਾਲ ਗੱਲ ਕਰਾਂਗੇ ਕਿ ਅਸੀਂ, ਕਿਉਂਕਿ ਅਸੀਂ ਵੀ ਇਸੇ ਉਮਰ 'ਚੋਂ ਲੰਘੇ ਹਾਂ, ਹੁਣ ਸਤਾਈ ਅਠਾਈ ਸਾਲ ਦੀ ਉਮਰ ਹੋ ਗਈ ਹੈ, ਇਹ ਇੰਨੀ ਕੁ ਤਾਂ ਸਮਝ ਆ ਗਈ ਹੈ ਕਿ ਕਿਹੜਾ ਲਫ਼ਜ਼ ਗਲਤ ਹੈ ਤੇ ਕਿਹੜਾ ਸਹੀ ਹੈ। ਅਸੀਂ ਨਿੱਕੇ ਹੁੰਦੇ ਕਦੇ ਵੀ ਇਸ ਚੀਜ਼ਾਂ ਦਾ ਵਰਤੋਂ ਨਹੀਂ ਕਰਦੇ ਸੀ, ਪਰ ਅੱਜ ਕੱਲ੍ਹ ਦੇ ਜੋ ਬੱਚੇ ਨੇ ਇਹ ਆਮ ਹੀ ਵਰਤ ਲੈਂਦੇ ਨੇ ਯਾਰੀ ਦੋਸਤੀ ਦੇ ਵਿੱਚ। ਕਈ ਵਾਰੀ ਤਾਂ ਇਹ ਵੀ ਵੇਖਿਆ ਕਿ ਆਪਣੇ ਚਾਚੇ ਤਾਏ ਦੇ ਮੁੰਡੇ ਨੂੰ ਵੀ ਇੱਕ ਦੂਜੇ ਨੂੰ ਕਰਨ ਦੇ ਹੁੰਦੇ ਨੇ, ਸੋ ਉਂਗਲਾਂ ਖੜੀਆਂ ਕਰਦੇ ਨੇ, ਕਿਉਂਕਿ ਗਾਣਿਆਂ ਦੇ ਵਿੱਚ ਮਿਡਲ ਫਿੰਗਰ ਵਾਲਾ ਗਾਣੇ ਵੀ ਆਏ। ਸੋ ਇਸ ਤਰ੍ਹਾਂ ਦੇ ਗਾਣੇ ਜੋ ਬਹੁਤ ਪ੍ਰਭਾਵ ਪਾਏ ਪਾਇਆ ਹੈ ਬੱਚਿਆਂ ਤੇ, ਬੱਚੇ ਉਸ ਤਰ੍ਹਾਂ ਦਾ ਹੀ ਕੰਮ ਕਰਦੇ ਨੇ। ਕਿਉਂਕਿ ਆਪਾਂ ਨੂੰ ਸੋਚਣਾ ਚਾਹੀਦਾ ਇਸ ਤਰ੍ਹਾਂ ਦੇ ਜਦੋਂ ਗੀਤਕਾਰ ਹੁੰਦੇ ਨੇ ਜੋ ਉਸ ਨੂੰ ਸਮਝ ਹੁੰਦੀ ਹੈ ਕਿ ਕਿਹੜਾ ਲਫ਼ਜ਼ ਦੁਨੀਆ ਨੂੰ ਚੰਗਾ ਲੱਗੇਗਾ, ਕਿਹੜਾ ਨਹੀਂ। ਸੋ ਜਦੋਂ ਇਸ ਤਰ੍ਹਾਂ ਦੇ ਲਫ਼ਜ਼ ਵਿੱਚ ਪਾਏ ਜਾਂਦੇ ਨੇ ਗੀਤਾਂ ਦੇ ਨਾਲ, ਅੱਜ ਕੱਲ੍ਹ ਵਿਊ ਤਾਂ ਮਿਲ ਜਾਂਦੇ ਨੇ, ਪਰ ਲੋਕ ਗਾਲਾਂ ਵੀ ਕੱਢਦੇ ਨੇ, ਉਹ ਵੀ ਕਦੇ ਪੜ੍ਹਿਆ ਕਰੋ। ਸੋ ਇਸ ਕਰਕੇ ਧਿਆਨ ਰੱਖੋ ਕਿ ਇਸ ਤਰ੍ਹਾਂ ਦੇ ਲਫ਼ਜ਼ ਨਾ ਵੀਰ ਮੇਰਾ ਵਰਤੋ, ਬੱਚਿਆਂ ਤੇ ਪ੍ਰਭਾਵ ਪੈਂਦਾ। ਸਿਆਣੇ ਮੇਰੇ ਵਰਗੇ ਨੇ ਜੋ ਨੌਜਵਾਨ, ਉਹ ਤਾਂ ਨਹੀਂ ਕੋਈ, ਕਿਉਂਕਿ ਉਹ ਆਪਣੇ ਆਪ ਨੂੰ ਨਹੀਂ ਗਾਲ ਕੱਢਣਗੇ, ਤੇ ਜਿਹੜੇ ਬੱਚੇ ਨੇ ਉਹ ਤਾਂ ਉਹਨਾਂ ਨੂੰ ਕੀ ਪਤਾ ਐਮ ਐਫ ਦਾ ਕੀ ਮਤਲਬ ਹੈ। ਸੋ ਧਿਆਨ ਰੱਖੋ, ਇਸ ਤਰ੍ਹਾਂ ਦੇ ਗੀਤ ਜੋ ਨੇ ਉਹ ਨਾ ਕੱਢੇ ਜਾਣ, ਨਾ ਹੀ ਸੁਣੇ ਜਾਣ। ਸੋ ਅਸੀਂ ਤਾਂ ਇਸ ਗੀਤ ਦਾ ਸ਼ਬਦ ਲਫ਼ਜ਼ਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਕਿ ਇਹ ਗੀਤ ਹੈ ਜੋ ਇਹ ਸੁਣਨਯੋਗ ਨਹੀਂ ਹੈ, ਨਾ ਹੀ ਇਹ ਕਿਸੇ ਬੱਚੇ ਸਾਹਮਣੇ ਸੁਣਨਯੋਗ ਹੈ ਤੇ ਨਾ ਹੀ ਇਕੱਲੇ ਸੁਣਨਯੋਗ ਹੈ, ਕਿਉਂਕਿ ਕੋਈ ਵੀ ਆਪਣੇ ਆਪ ਨੂੰ ਗਾਲ ਨਹੀਂ ਕੱਢਦਾ। ਸੋ ਅਗਰ ਜੇ ਸਾਡੀ ਇਹ ਵੀਡੀਓ ਦੇ ਵਿੱਚ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਾਂ ਸਾਨੂੰ ਮਾਫ ਕਰਿਓ, ਪਰ ਅਸੀਂ ਇਸ ਗੀਤ ਦਾ ਵਿਰੋਧ ਕਰਦੇ ਹਾਂ। ਧੰਨਵਾਦ।